ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਟੈਕਟ ਨੰਬਰ ਆਪਣੇ ਰਹਿਣਗੇ 9906382025। ਇੱਥੇ ਫਾਰਮ ਤੇ ਡੇਲੀ ਸੇਲ ਵਾਸਤੇ ਪਸ਼ੂ ਜਿਹੜੇ ਆਉਂਦੇ ਰਹਿੰਦੇ ਨੇ। ਤਾਂ ਅੱਜ ਤੁਹਾਨੂੰ ਦਿਖਾਉਂਦੇ ਆ ਆਪਾਂ ਇੱਕ ਬਿਲਕੁਲ ਪਹਿਲਣ ਝੋਟੀ ਆ, ਬਿਲਕੁਲ ਪਲੂਣ ਆ, ਬਹੁਤ ਸੋਹਣੀ ਸਿੰਗੀ ਆ ਇਹਦੀ। ਤਾਂ ਆਪਾਂ ਜਿਹੜੀ ਇਹਦੀ ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਇਹ ਰਾਵੀ ਦਾ ਥੋੜਾ ਪੱਖ ਰੱਖਦੀ ਆ, ਪਹਿਲੇ ਸੂਏ ਸੂਣਾ ਤੇ ਜਿਹੜਾ ਸੂਣ ਦਾ ਇਹਦਾ ਸਮਾਂ ਵਾ ਕਰੀਬ ਅਜੇ ਥੋੜੇ ਦਿਨ ਬਾਕੀ ਆ, ਲਗਭਗ ਇਹ ਹਫਤੇ ਦੇ ਨੀਅਰ ਅਬਾਊਟ ਹਜੇ ਰਹਿੰਦਾ ਸਮਾਂ। ਬਾਕੀ ਥਣ ਥੁਣ ਦੀ ਚੰਗੀ ਵਿੱਥੀ ਆ ਤੇ ਬਾਕੀ ਠੰਡੀ ਸੀਲ ਆ, ਚੰਗੀ ਸੀਲ ਸਾਊ ਆ, ਬਹੁਤ ਸੋਹਣੀ ਸਿੰਗੀ ਆ। ਤੇ ਹਵਾਨੇ ਤੇ ਵੀ ਬਿਲਕੁਲ ਡਾਬਾ ਦੋਨਾਂ ਸਾਈਡਾਂ ਤੇ ਆ, ਤੁਸੀਂ ਦੇਖ ਸਕਦੇ ਜੇ, ਪਿਛਲੇ ਪੈਰ ਧੋਤੇ ਆ ਤੇ ਸੋਹਣਾ ਕੱਦ ਕਾਠ ਆ, ਚੰਗੇ ਵੱਡੇ ਮਤਲਬ ਪਿੱਠ ਪੁੜੇ ਦੀ ਮਾਲਕ ਆ, ਬਹੁਤ ਸੋਹਣੀ ਝੋਟੀ ਆ। ਬਾਕੀ ਇੱਕ ਹਫਤੇ ਦੇ ਅੰਦਰ ਅੰਦਰ ਜਿਹੜਾ ਹੈ ਸੂ ਪਊਗੀ। ਦੋਨਾਂ ਸਾਈਡਾਂ ਦੇ ਜਿਹੜੇ ਹਵਾਨੇ ਤੇ ਡੱਬ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ। ਬਹੁਤ ਚੰਗੀ ਝੋਟੀ ਆ, ਚੰਗੇ ਦੁੱਧ ਦੀ ਆਪਾਂ ਇਹਦੇ ਤੋਂ ਆਸ ਕਰ ਸਕਦੇ ਹਾਂ। ਆ ਚੈੱਕ ਕਰੋ ਤੁਸੀਂ, ਬਹੁਤ ਵਧੀਆ। ਡਾਕਟਰ ਸਾਹਿਬ ਰੋਕਿਓ। ਬਾਕੀ ਤੁਸੀਂ ਵੇਖੋ, ਠੰਡੀ ਸੀਲ ਬਹੁਤ ਜ਼ਿਆਦੀ ਹੈ। ਆ ਤੁਸੀਂ ਚੈੱਕ ਕਰੋ, ਥਣ ਵੇਖੋ, ਬਿਲਕੁਲ ਥਣਾਂ ਨੂੰ ਜਿਸ ਤਰ੍ਹਾਂ ਮਰਜ਼ੀ ਫੜੀ ਜਾਓ, ਵੇਖੋ ਕੋਈ ਆਪਾਂ ਇਹ ਨਹੀਂ ਕਹਿ ਸਕਦਾ, ਇੰਨੀ ਕੁ ਠੰਡੀ ਹੈ ਕਿ ਲੋੜ ਤੋਂ ਵੱਧ। ਚੈੱਕ ਕਰੋ, ਪੂਰੀ ਸੀਲ ਸਾਊ, ਨਿੱਕੀ ਸਿੰਗੀ ਆ। ਆ ਵੇਖੋ, ਪੂਰਾ ਪਿੱਠ ਪੂੜਾ ਵੱਡਾ, ਹਵਾਨੇ ਤੇ ਜਿਹੜੇ ਆ ਬਿਲਕੁਲ ਡੱਬ ਤੁਹਾਨੂੰ ਦਿਖਾਉਂਦੇ ਆ। ਬਾਕੀ ਆ ਚੀਜ਼ ਸਭ ਤੋਂ ਮੇਨ ਚੀਜ਼ ਇਹਦੇ 'ਚ ਆਹ ਚੀਜ਼ ਦੇਖੋ ਜੀ, ਅਜੇ ਪਹਿਲੇ ਸੂਆ ਸੂਣਾ, ਬਿਲਕੁਲ ਠੰਡੀ ਸੀਲ, ਕੁਆਲਿਟੀ ਇੱਕ ਨੰਬਰ ਹੈ ਇਹਦੇ ਝੋਟੀ ਦੇ ਵਿੱਚ। ਤੇ ਜਿਹੜਾ ਥਣ ਆ ਬਿਲਕੁਲ ਵਿੱਥਾਂ ਵਿਰਲਾਂ ਦੇਖੋ ਥਣ ਦੀਆਂ, ਬਹੁਤ ਜ਼ਿਆਦਾ। ਡਾਕਟਰ ਸਾਹਿਬ ਚਲੋ ਤੋਰੋ ਥੋੜਾ ਜਿਹਾ ਇਹਨੂੰ। ਬਹੁਤ ਚੰਗੀ ਝੋਟੀ ਆ, ਦੁੱਧ ਚੰਗੇ ਦੀ ਆਪਾਂ ਇਹਦੇ ਤੋਂ ਆਸ ਕਰ ਸਕਦੇ ਹਾਂ ਤੇ ਭਾਰੀ ਬਾਡੀ ਦੇ ਵਿੱਚ ਆਉਂਦੀ ਆ।
ਤੇ ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਹਿਲਾਂ ਹੀ ਆਪਾਂ ਦੱਸ ਚੁੱਕੇ ਹਾਂ ਕਿ ਪਿੰਡ ਜੌਲ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਕੀ ਜਿਹੜੀ ਝੋਟੀ ਆ, ਇਹਦੇ ਤਾਂ ਆਪਾਂ ਘੱਟ ਤੋਂ ਘੱਟ ਵੀ ਤਾਂ 12 ਤੋਂ 14 ਕਿਲੋ ਦੀ ਆਸ ਕਰ ਸਕਦੇ ਹਾਂ ਪਹਿਲੇ ਸੂਏ ਦੁੱਧ ਦੀ, ਤੇ ਆਪਣੀ ਇਸ ਚੀਜ਼ ਦੀ ਗਰੰਟੀ ਰਹੂਗੀ ਥਣ ਹਵਾਨੇ ਦੀ, ਬਿਲਕੁਲ ਧਾਰ ਪੋਲੀ ਦੀ। ਜੇ ਕੋਈ ਗੱਭਣ ਪਸ਼ੂ ਦਾ ਵੀ ਸੌਦਾ ਕਰਦਾ ਤੇ ਆਪਣੇ ਨਾਲ ਕਰ ਸਕਦਾ। ਦੇਖੋ, ਬਹੁਤ ਬਿਊਟੀ ਵੀ ਚੰਗੀ ਆ, ਬਾਡੀ weight ਬਿਲਕੁਲ ਹੈਵੀ ਆ। ਤੇ ਇਹਦਾ ਜਿਹੜਾ ਰੇਟ ਆ ਬਿਲਕੁਲ 95,500 ਰੁਪਈਆ, ਉਹਦੇ 'ਚੋਂ ਥੋੜ੍ਹਾ ਬਹੁਤਾ ਜਿਹੜਾ ਮਾਣ ਤਾਨ ਕੀਤਾ ਜਾਊਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।